ਸਾਡੇ ਜੀਵਨ ਵਿੱਚ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਅਸੀਂ ਬਾਹਰੀ ਸ਼ੋਰ ਵਿੱਚ ਖੋ ਜਾਂਦੇ ਹਾਂ ਕਿ ਆਪਣੇ ਅੰਦਰ ਦੀ ਆਵਾਜ਼ ਨੂੰ ਅਣਸੁਣਿਆ ਕਰ ਦਿੰਦੇ ਹਾਂ। ਉਹ ਆਵਾਜ਼ ਜਿਸ ਨੂੰ ਅਸੀਂ ਮਨ ਦੀ ਆਵਾਜ਼ ਕਹਿੰਦੇ ਹਾਂ, ਸਾਡੀ ਆਤਮਾ, ਭਾਵਨਾਵਾਂ ਅਤੇ ਸੱਚਾਈ ਦੀ ਗਹਿਰਾਈ ਤੋਂ ਨਿਕਲਦੀ ਹੈ। ਅੱਜ ਅਸੀਂ ਇਸ ਵਿਸ਼ੇ 'ਤੇ ਗੱਲ ਕਰਾਂਗੇ ਕਿਵੇਂ ਕਿ ਕਿਵੇਂ ਅਸੀਂ ਆਪਣੇ ਮਨ ਦੀ ਗੱਲ ਸੁਣ ਸਕਦੇ ਹਾਂ, ਉਸ ਨੂੰ ਸਮਝ ਸਕਦੇ ਹਾਂ। ਮਨ ਦੀ ਆਵਾਜ਼ ਦਾ ਮਹੱਤਵ। ਆਤਮ ਵਿਸ਼ਵਾਸ ਦਾ ਨਿਰਮਾਣ। ਜਦੋਂ ਤੁਸੀਂ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਦੇ ਹੋ ਤਾਂ ਇਹ ਆਤਮ ਵਿਸ਼ਵਾਸ ਨੂੰ ਵਧਾਉਂਦੀ ਹੈ। ਠੀਕ ਫੈਸਲਾ ਲੈਣ ਵਿੱਚ ਮਦਦ। ਇਹ ਆਵਾਜ਼ ਤੁਹਾਨੂੰ ਸਹੀ ਜਾਂ ਗਲਤ ਵਿੱਚ ਅੰਤਰ ਕਰਨਾ ਸਿਖਾਉਂਦੀ ਹੈ। ਅਧਿਆਤਮਕ ਵਿਸ਼ਵਾਸ। ਮਨ ਦੀ ਆਵਾਜ਼ ਸੁਣਨਾ ਤੁਹਾਨੂੰ ਤੁਹਾਡੇ ਅੰਦਰ ਗਹਿਰਾਈ ਤੱਕ ਜੁੜਨ ਵਿੱਚ ਮਦਦ ਕਰਦਾ ਹੈ। ਮਨ ਦੀ ਆਵਾਜ਼ ਨੂੰ ਪਹਿਚਾਨਣਾ। ਸ਼ਾਂਤ ਸਮਾਂ ਕੱਢੋ। ਬਾਹਰੀ ਸ਼ੋਰ ਅਤੇ ਬਿਜ਼ੀ ਦਿਨ ਵਿੱਚੋਂ ਸ਼ਾਂਤ ਸਮਾਂ ਕੱਢਣਾ ਜ਼ਰੂਰੀ ਹੈ। ਧਿਆਨ ਕਰੋ। ਧਿਆਨ ਮਨ ਨੂੰ ਸ਼ਾਂਤ ਕਰਨ ਅਤੇ ਅੰਦਰ ਦੀ ਆਵਾਜ਼ ਸੁਣਨ ਦਾ ਸਭ ਤੋਂ ਵਧੀਆ ਤਰੀਕਾ ਹੈ। ਤੁਸੀਂ ਆਪਣਾ ਚਿੰਤਨ ਕਰੋ। ਦਿਨ ਦੇ ਅੰਤ ਵਿੱਚ ਆਪਣੇ ਕੰਮਾਂ ਅਤੇ ਵਿਚਾਰਾਂ 'ਤੇ ਵਿਚਾਰ ਕਰੋ। ਮਨ ਦੀ ਆਵਾਜ਼ ਸੁਣਨ 'ਤੇ ਰੁਕਾਵਟ। ਬਾਹਰੀ ਸ਼ੋਰ, ਸਮਾਜਿਕ ਦਬਾਅ, ਪਰਿਵਾਰ ਦੀਆਂ ਉਮੀਦਾਂ ਅਤੇ ਦੋਸਤਾਂ ਦੀ ਰਾਏ, ਇਹ ਸਾਨੂੰ ਭਟਕਾ ਸਕਦੀ ਹੈ। ਆਤਮ ਸੰਦੇਹ, ਖੁਦ 'ਤੇ ਵਿਸ਼ਵਾਸ ਨਾ ਹੋਣਾ ਸਾਡੇ ਅੰਦਰ ਦੀ ਆਵਾਜ਼ ਨੂੰ ਦਬਾ ਸਕਦਾ ਹੈ। ਡਰ ਅਤੇ ਅਸੁਰੱਖਿਆ। ਜਦੋਂ ਅਸੀਂ ਅਸਫਲਤਾ ਤੋਂ ਡਰਦੇ ਹਾਂ ਤਾਂ ਅਸੀਂ ਆਪਣੇ ਮਨ ਦੀ ਆਵਾਜ਼ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਮਨ ਦੀ ਆਵਾਜ਼ ਸੁਣਨ ਦੀ ਪ੍ਰਕਿਰਿਆ। ਸ਼ਾਂਤੀ ਅਤੇ ਧਿਆਨ ਦਾ ਅਭਿਆਸ ਕਰੋ। ਹਰ ਰੋਜ਼ ਦਸ ਤੋਂ ਪੰਦਰਾਂ ਮਿੰਟ ਦਾ ਧਿਆਨ ਕਰੋ। ਜਰਨਲਾਈਜ਼ਿੰਗ ਕਰੋ। ਆਪਣੇ ਵਿਚਾਰਾਂ ਨੂੰ ਲਿਖਣ ਦੀ ਆਦਤ ਪਾਓ। ਕੁਦਰਤ ਨਾਲ ਜੁੜੋ। ਕੁਦਰਤ ਦੇ ਵਿੱਚ ਸਮਾਂ ਬਿਤਾਉਣ ਨਾਲ ਮਨ ਸ਼ਾਂਤ ਹੁੰਦਾ ਹੈ। ਆਪਣੇ ਦਿਲ ਦੀ ਆਵਾਜ਼ ਸੁਣੋ। ਜਦੋਂ ਤੁਸੀਂ ਕਿਸੇ ਫੈਸਲੇ ਨੂੰ ਲੈ ਕੇ ਕਨਫਿਊਜ਼ ਹੋਵੋ ਤਾਂ ਆਪਣੇ ਦਿਲ ਨੂੰ ਸਵਾਲ ਕਰੋ। ਮਨ ਦੀ ਆਵਾਜ਼ ਨਾਲ ਜੀਵਨ ਵਿੱਚ ਬਦਲਾਅ, ਸੰਬੰਧਾਂ ਵਿੱਚ ਸੁਧਾਰ। ਤੁਸੀਂ ਦੂਜਿਆਂ ਨੂੰ ਬਿਹਤਰ ਤਰੀਕੇ ਨਾਲ ਸਮਝ ਸਕੋਗੇ। ਜੀਵਨ ਵਿੱਚ ਉਦੇਸ਼। ਤੁਹਾਡਾ ਜੀਵਨ ਅਧਿਕ ਉਦੇਸ਼ਪੂਰਨ ਅਤੇ ਸੰਤੁਲਿਤ ਹੋਵੇਗਾ। ਖੁਸ਼ੀ ਅਤੇ ਸੰਤੁਸ਼ਟੀ। ਜਦੋਂ ਤੁਸੀਂ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਦੇ ਹੋ ਤਾਂ ਜੀਵਨ ਵਿੱਚ ਅਧਿਕ ਖੁਸ਼ੀ ਮਹਿਸੂਸ ਹੁੰਦੀ ਹੈ। ਆਪਣੇ ਮਨ ਦੀ ਆਵਾਜ਼ ਸੁਣਨਾ ਕੋਈ ਮੁਸ਼ਕਲ ਕੰਮ ਨਹੀਂ ਹੈ, ਬਸ ਥੋੜ੍ਹਾ ਸਮਾਂ ਅਤੇ ਧਿਆਨ ਦੇਣ ਦੀ ਜ਼ਰੂਰਤ ਹੈ। ਇਹ ਆਵਾਜ਼ ਤੁਹਾਨੂੰ ਹਮੇਸ਼ਾ ਸਹੀ ਦਿਸ਼ਾ ਦਿਖਾਏਗੀ ਅਤੇ ਤੁਹਾਡੇ ਜੀਵਨ ਨੂੰ ਸਕਾਰਾਤਮਕ ਰੂਪ ਨਾਲ ਬਦਲ ਦੇਵੇਗੀ। ਧੰਨਵਾਦ।